ਸਤਿ ਸ਼੍ਰੀ ਅਕਾਲ ਜੀ, ਕੈਨੇਡਾ ਨਿਊਜ਼ ਬੁਲਟਨ ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਕੋਮਲ ਕਪੂਰ ਸਵਾਗਤ ਕਰਦੀ ਹਾਂ। ਖਬਰਾਂ ਤੋਂ ਪਹਿਲਾਂ ਨਜ਼ਰ ਮਾਰ ਲੈਂਦੇ ਹਾਂ ਅਹਿਮ ਸੁਰਖੀਆਂ ਤੇ। ਕੈਨੇਡਾ ਦਾ ਵੱਡਾ ਐਕਸ਼ਨ, ਚੁਹੱਤਰ ਪ੍ਰਤੀਸ਼ਤ ਭਾਰਤੀ ਵਿਦਿਆਰਥੀ ਵੀਜ਼ੇ ਕੀਤੇ ਰੱਦ, ਇਮੀਗ੍ਰੇਸ਼ਨ ਸਖਤੀ ਦੇ ਵਿਚਕਾਰ ਲਿਆ ਗਿਆ ਫੈਸਲਾ। ਓਨਟਾਰੀਓ ਨੇ ਬਿਜਲੀ ਦਰਾਂ ਦੇ ਵਿੱਚ ਉਨੱਤੀ ਪ੍ਰਤੀਸ਼ਤ ਕੀਤਾ ਵਾਧਾ, ਸੰਭਾਲ ਪ੍ਰੋਗਰਾਮਾਂ ਦੇ ਲਈ ਵੱਧ ਰਹੇ ਖਰਚਿਆਂ ਕਾਰਨ ਲਿਆ ਗਿਆ ਬਦਲਾਅ। ਬੀਸੀ ਦੇ ਪ੍ਰੀਮੀਅਰ ਡੇਵਿਡ ਐਬੀ ਦਾ ਵੱਡਾ ਬਿਆਨ, ਬੀਸੀ ਨਹੀਂ ਚਲਾਵੇਗਾ ਯੋਜਨਾਬੱਧ ਟੈਰਿਫ ਵਿਰੋਧੀ ਇਸ਼ਤਿਹਾਰ। ਤੇ ਹੁਣ ਖਬਰਾਂ ਵਿਸਥਾਰ ਦੇ ਨਾਲ। ਕੈਨੇਡਾ ਦੇ ਨਵੀਨਤਮ ਇਮੀਗ੍ਰੇਸ਼ਨ ਅੰਕੜਿਆਂ ਤੋਂ ਪਤਾ ਚੱਲਦਾ ਹੈ ਕਿ ਭਾਰਤੀ ਅੰਤਰਰਾਸ਼ਟਰੀ ਵਿਦਿਆਰਥੀਆਂ ਦੇ ਲਈ ਪ੍ਰਵਾਨਗੀਆਂ ਦੇ ਵਿੱਚ ਇੱਕ ਤਿੱਖੀ ਅਤੇ ਬੇਮਿਸਾਲ ਗਿਰਾਵਟ ਆਈ ਹੈ, ਜੋ ਕਿ ਉਸ ਦੇਸ਼ ਦੇ ਬਿਨੈਕਾਰਾਂ ਦੇ ਲਈ ਸਭ ਤੋਂ ਔਖੇ ਸਮੇਂ ਦੇ ਵਿੱਚੋਂ ਇੱਕ ਹੈ, ਜੋ ਕਦੇ ਕੈਨੇਡਾ ਦੇ ਵਿਦੇਸ਼ੀ ਵਿਦਿਆਰਥੀਆਂ ਦੇ ਦਾਖਲੇ ਦੇ ਵਿੱਚ ਦਬਦਬਾ ਰੱਖਦਾ ਸੀ।
ਭਾਰਤੀ ਅਰਜ਼ੀਆਂ ਦੀ ਗਿਣਤੀ ਵੀ ਤੇਜ਼ੀ ਦੇ ਨਾਲ ਘਟ ਗਈ ਹੈ। ਅਗਸਤ ਦੋ ਹਜ਼ਾਰ ਤੇਈ ਦੇ ਵਿੱਚ ਵੀਹ ਹਜ਼ਾਰ ਨੌ ਸੌ ਤੋਂ ਅਗਸਤ ਦੋ ਹਜ਼ਾਰ ਪੱਚੀ ਦੇ ਵਿੱਚ ਸਿਰਫ ਪੰਤਾਲੀ ਸੌ ਪੰਦਰਾਂ ਰਹਿ ਗਈ, ਜੋ ਕਿ ਘਟਦੀ ਦਿਲਚਸਪੀ ਅਤੇ ਸਖਤ ਦਾਖਲਾ ਸ਼ਰਤਾਂ ਦੋਵਾਂ ਦਾ ਸੰਕੇਤ ਹੈ। ਗਿਰਾਵਟ ਦੇ ਬਾਵਜੂਦ ਭਾਰਤ ਕੈਨੇਡਾ ਦੇ ਅੰਤਰਰਾਸ਼ਟਰੀ ਵਿਦਿਆਰਥੀਆਂ ਦੇ ਸਭ ਤੋਂ ਵੱਡੇ ਸਰੋਤਾਂ ਵਿੱਚੋਂ ਇੱਕ ਬਣਿਆ ਹੋਇਆ ਹੈ। ਹਾਲਾਂਕਿ ਹੁਣ ਇਸ ਦੀ ਇਨਕਾਰ ਦਰ ਇੱਕ ਹਜ਼ਾਰ ਤੋਂ ਵੱਧ ਪ੍ਰਮਾਣਿਤ ਬਿਨੈਕਾਰਾਂ ਵਾਲੇ ਦੇਸ਼ਾਂ ਦੇ ਵਿੱਚ ਸਭ ਤੋਂ ਵੱਧ ਹੈ। ਅਸਵੀਕਾਰ ਦੇ ਵਿੱਚ ਇਹ ਵਾਧਾ ਅੰਤਰਰਾਸ਼ਟਰੀ ਸਿੱਖਿਆ ਖੇਤਰ ਦੇ ਵਿੱਚ ਅਸਥਾਈ ਪ੍ਰਵਾਸ ਨੂੰ ਘਟਾਉਣ ਅਤੇ ਵਿਆਪਕ ਧੋਖਾਧੜੀ ਦਾ ਮੁਕਾਬਲਾ ਕਰਨ ਦੇ ਲਈ ਸਰਕਾਰ ਦੇ ਵਿਆਪਕ ਯਤਨਾਂ ਦੇ ਵਿਚਕਾਰ ਹੋਇਆ ਹੈ। ਦੋ ਹਜ਼ਾਰ ਤੇਈ ਦੇ ਵਿੱਚ ਕੈਨੇਡੀਅਨ ਅਧਿਕਾਰੀਆਂ ਨੇ ਇੱਕ ਹਜ਼ਾਰ ਪੰਜ ਸੌ ਪੰਜਾਹ ਧੋਖਾਧੜੀ ਵਾਲੇ ਸਟੱਡੀ ਪਰਮਿਟ ਅਰਜ਼ੀਆਂ ਦਾ ਪਰਦਾਫਾਸ਼ ਕੀਤਾ, ਜਿਨ੍ਹਾਂ ਦੇ ਵਿੱਚੋਂ ਜ਼ਿਆਦਾਤਰ ਭਾਰਤ ਤੋਂ ਆਈਆਂ ਸਨ। ਦੋ ਹਜ਼ਾਰ ਚੌਵੀ ਦੇ ਵਿੱਚ ਸ਼ੁਰੂ ਕੀਤੀ ਗਈ ਇੱਕ ਮਜ਼ਬੂਤ ਤਸਦੀਕ ਪ੍ਰਣਾਲੀ ਨੇ ਦੁਨੀਆ ਭਰ ਦੇ ਬਿਨੈਕਾਰਾਂ ਤੋਂ ਚੌਦਾਂ ਹਜ਼ਾਰ ਤੋਂ ਵੱਧ ਸ਼ੱਕੀ ਦਾਖਲਾ ਪੱਤਰਾਂ ਨੂੰ ਪਛਾਣਿਆ। I R C C ਦੇ ਬੁਲਾਰੇ ਨੇ ਕਿਹਾ ਕਿ ਕੈਨੇਡਾ ਨੇ ਵਿੱਤੀ ਜ਼ਰੂਰਤਾਂ ਅਤੇ ਤਸਦੀਕ ਪ੍ਰਕਿਰਿਆਵਾਂ ਨੂੰ ਸਖਤ ਕਰ ਦਿੱਤਾ ਹੈ ਤਾਂ ਜੋ ਇਹ ਯਕੀਨੀ ਬਣਾਇਆ ਜਾ ਸਕੇ ਕਿ ਸਿਰਫ ਸੱਚੇ ਵਿਦਿਆਰਥੀਆਂ ਨੂੰ ਹੀ ਪ੍ਰਵਾਨਗੀ ਦਿੱਤੀ ਜਾਵੇ। ਨਵੇਂ ਉਪਾਅ ਓਟਵਾ ਦੀ ਇਮੀਗ੍ਰੇਸ਼ਨ ਪ੍ਰਣਾਲੀ ਦੀ ਅਖੰਡਤਾ ਦੇ ਵਿੱਚ ਜਨਤਾ ਦੇ ਵਿਸ਼ਵਾਸ ਨੂੰ ਬਹਾਲ ਕਰਨ ਦੇ ਚੱਲ ਰਹੇ ਯਤਨਾਂ ਦਾ ਹਿੱਸਾ ਨੇ। ਓਟਵਾ ਦੇ ਵਿੱਚ ਭਾਰਤੀ ਹਾਈ ਕਮਿਸ਼ਨ ਨੇ ਕਿਹਾ ਹੈ ਕਿ ਉਹ ਇਨਕਾਰਾਂ ਦੇ ਵਿੱਚ ਵਾਧੇ ਤੋਂ ਜਾਣੂ ਸੀ, ਪਰ ਕੈਨੇਡਾ ਦੇ ਅਕਾਦਮਿਕ ਦ੍ਰਿਸ਼ਟੀਕੋਣ ਦੇ ਵਿੱਚ ਭਾਰਤੀ ਵਿਦਿਆਰਥੀਆਂ ਦੇ ਮਹੱਤਵ ਉੱਤੇ ਜ਼ੋਰ ਦਿੱਤਾ। ਦੁਨੀਆ ਦੇ ਵਿੱਚ ਉਪਲਬਧ ਕੁਝ ਸਭ ਤੋਂ ਵਧੀਆ ਗੁਣਵੱਤਾ ਵਾਲੇ ਵਿਦਿਆਰਥੀ ਭਾਰਤ ਤੋਂ ਨੇ ਅਤੇ ਕੈਨੇਡੀਅਨ ਸੰਸਥਾਵਾਂ ਨੇ ਪਹਿਲਾਂ ਉਹਨਾਂ ਦੀਆਂ ਪ੍ਰਤਿਭਾ ਅਤੇ ਅਕਾਦਮਿਕ ਉੱਤਮਤਾ ਤੋਂ ਬਹੁਤ ਲਾਭ ਉਠਾਇਆ ਹੈ। ਦੱਸ ਦਈਏ, ਇਹ ਕਾਰਵਾਈ ਉਦੋਂ ਹੋਈ ਹੈ ਜਦੋਂ ਕੈਨੇਡਾ ਅਤੇ ਭਾਰਤ ਵਿਚਕਾਰ ਕੂਟਨੀਤਿਕ ਸੰਬੰਧਾਂ ਦੇ ਵਿੱਚ ਵਿਚਕਾਰ ਸੁਧਾਰ ਆਉਣਾ ਸ਼ੁਰੂ ਹੋ ਗਿਆ ਹੈ, ਜਦੋਂ ਸਾਬਕਾ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਵੱਲੋਂ ਦੋ ਹਜ਼ਾਰ ਤੇਈ ਦੇ ਵਿੱਚ ਬ੍ਰਿਟਿਸ਼ ਕੋਲੰਬੀਆ ਦੇ ਸਰੀ ਦੇ ਵਿੱਚ ਇੱਕ ਕੈਨੇਡੀਅਨ ਨਾਗਰਿਕ ਦੀ ਹੱਤਿਆ ਦੇ ਵਿੱਚ ਭਾਰਤ ਸਰਕਾਰ ਦੀ ਸ਼ਮੂਲੀਅਤ ਦਾ ਦੋਸ਼ ਲਗਾਉਣ ਤੋਂ ਬਾਅਦ ਤਣਾਅ ਪੈਦਾ ਹੋ ਗਿਆ ਸੀ ਅਤੇ ਭਾਰਤ ਨੇ ਇਹਨਾਂ ਦੋਸ਼ਾਂ ਨੂੰ ਸਿਰੇ ਤੋਂ ਨਕਾਰ ਦਿੱਤਾ ਸੀ ਅਤੇ ਹੁਣ ਦੋਵੇਂ ਦੇਸ਼ਾਂ ਦੇ ਵਿਚਕਾਰ ਤਣਾਅ ਨੇ ਸਿੱਖਿਆ ਅਤੇ ਪ੍ਰਵਾਸ ਚਰਚਾਵਾਂ ਨੂੰ ਪ੍ਰਭਾਵਿਤ ਕਰ ਦਿੱਤਾ ਹੈ।
ਅਕਤੂਬਰ ਦੇ ਵਿੱਚ ਆਪਣੀ ਭਾਰਤ ਫੇਰੀ ਦੌਰਾਨ ਵਿਦੇਸ਼ ਮੰਤਰੀ ਅਨੀਤਾ ਆਨੰਦ ਨੇ ਮਜ਼ਬੂਤ ਵਿੱਦਿਅਕ ਸੰਬੰਧਾਂ ਨੂੰ ਬਣਾਈ ਰੱਖਣ ਦੇ ਵਿੱਚ ਕੈਨੇਡਾ ਦੀ ਦਿਲਚਸਪੀ ਦੀ ਪੁਸ਼ਟੀ ਕੀਤੀ, ਪਰ ਸਿਸਟਮ ਨੂੰ ਦੁਰਵਰਤੋਂ ਤੋਂ ਬਚਾਉਣ ਦੀ ਜ਼ਰੂਰਤ ਉੱਤੇ ਵੀ ਜ਼ੋਰ ਦਿੱਤਾ। ਕੈਨੇਡਾ ਦੇ ਸਭ ਤੋਂ ਵੱਡੇ ਇੰਜੀਨੀਅਰਿੰਗ ਸਕੂਲ ਦੇ ਘਰ ਵਾਟਰਲੂ ਯੂਨੀਵਰਸਿਟੀ ਨੇ ਪਿਛਲੇ ਚਾਰ ਸਾਲਾਂ ਦੇ ਵਿੱਚ ਅੰਡਰ ਗ੍ਰੈਜੂਏਟ ਅਤੇ ਗ੍ਰੈਜੂਏਟ ਪ੍ਰੋਗਰਾਮਾਂ ਦੇ ਵਿੱਚ ਭਾਰਤੀ ਵਿਦਿਆਰਥੀਆਂ ਦੇ ਦਾਖਲੇ ਵਿੱਚ ਦੋ ਤਿਹਾਈ ਗਿਰਾਵਟ ਦੀ ਰਿਪੋਰਟ ਦਰਜ ਕੀਤੀ ਹੈ। ਐਸੋਸੀਏਟ ਵਾਈਸ ਪ੍ਰੈਜ਼ੀਡੈਂਟ ਬਿਆਨ ਵੈਂਡਰਬਰਗ ਨੇ ਇਸ ਗਿਰਾਵਟ ਦਾ ਕਾਰਨ ਅੰਤਰਰਾਸ਼ਟਰੀ ਵਿਦਿਆਰਥੀਆਂ ਉੱਤੇ ਸੰਘੀ ਸੀਮਾ ਨੂੰ ਦੱਸਿਆ। ਦੱਸ ਦਈਏ, ਵੀਜ਼ਾ ਸਲਾਹਕਾਰਾਂ ਦਾ ਕਹਿਣਾ ਹੈ ਕਿ ਕੈਨੇਡਾ ਦੇ ਨਵੇਂ ਨਿਯਮਾਂ ਨੇ ਬਿਨੈਕਾਰਾਂ ਦੇ ਲਈ ਸੀਮਾ ਵਧਾ ਦਿੱਤੀ ਹੈ ਤੇ ਵੀਜ਼ਾ ਮੰਗਣ ਵਾਲਿਆਂ ਦੀ ਸਹਾਇਤਾ ਕਰਨ ਵਾਲੀ ਟੋਰਾਂਟੋ ਆਧਾਰਿਤ ਫਰਮ ਬਾਰਡਰ ਪਾਸ ਦੇ ਮਾਈਕਲ ਪੀਟਰੋਕਾਰਲੋ ਨੇ ਕਿਹਾ ਹੈ ਕਿ ਵਿਦਿਆਰਥੀਆਂ ਨੂੰ ਹੁਣ ਡੂੰਘੀ ਜਾਂਚ ਦਾ ਸਾਹਮਣਾ ਕਰਨਾ ਪਵੇਗਾ। ਕੈਨੇਡਾ ਦਾ ਅੰਤਰਰਾਸ਼ਟਰੀ ਸਿੱਖਿਆ ਉੱਤੇ ਸਖਤ ਰੁਖ ਇਸ ਦੇ ਸਭ ਤੋਂ ਸਫਲ ਇਮੀਗ੍ਰੇਸ਼ਨ ਪ੍ਰੋਗਰਾਮਾਂ ਦੇ ਵਿੱਚ ਇੱਕ ਵਿੱਚ ਇੱਕ ਵੱਡੀ ਤਬਦੀਲੀ ਦੀ ਨਿਸ਼ਾਨਦੇਹੀ ਕਰਦਾ ਹੈ, ਜਿਸ ਦੇ ਨਾਲ ਸੰਸਥਾਵਾਂ ਅਤੇ ਭਾਰਤੀ ਵਿਦਿਆਰਥੀ ਦੋਵੇਂ ਪਾਬੰਦੀਆਂ ਅਤੇ ਜਾਂਚ ਦੇ ਇੱਕ ਨਵੇਂ ਯੁੱਗ ਦੇ ਨਾਲ ਜੂਝ ਰਹੇ ਨੇ।
ਬੀਤੇ ਸ਼ਨੀਵਾਰ ਤੋਂ ਓਨਟਾਰੀਓ ਦੇ ਘਰਾਂ ਦੇ ਵਿੱਚ ਬਿਜਲੀ ਦਰਾਂ ਦੇ ਵਿੱਚ ਉਨੱਤੀ ਪ੍ਰਤੀਸ਼ਤ ਵਾਧਾ ਦੇਖਿਆ ਜਾ ਰਿਹਾ ਹੈ। ਬਦਲਾਅ ਉੱਚ ਪਰਮਾਣੂ ਉਤਪਾਦਨ ਲਾਗਤਾਂ ਅਤੇ ਸੰਭਾਲ ਪ੍ਰੋਗਰਾਮਾਂ ਦੇ ਲਈ ਵੱਧ ਰਹੇ ਖਰਚੇ ਦੇ ਕਾਰਨ ਹੋਇਆ ਹੈ। ਓਨਟਾਰੀਓ ਊਰਜਾ ਬੋਰਡ ਨੇ ਪਿਛਲੇ ਹਫ਼ਤੇ ਇਸ ਸਮਾਯੋਜਨ ਦੀ ਪੁਸ਼ਟੀ ਕੀਤੀ ਤੇ ਨਾਲ ਹੀ ਇਹ ਐਲਾਨ ਵੀ ਕੀਤਾ ਕਿ ਵਾਧੇ ਨੂੰ ਪੂਰਾ ਕਰਨ ਦੇ ਵਿੱਚ ਮਦਦ ਕਰਨ ਦੇ ਲਈ ਹਾਈਡਰੋ ਬਿੱਲਾਂ ਉੱਤੇ ਸੂਬਾਈ ਛੋਟ ਵਧੇਗੀ। ਨਿਵਾਸੀ ਤਿੰਨ ਨਿਯੰਤਰਿਤ ਕੀਮਤ ਯੋਜਨਾਵਾਂ ਦੇ ਵਿੱਚ ਚੋਣ ਕਰ ਸਕਦੇ ਨੇ।
ਵਰਤੋਂ ਦੇ ਸਮੇਂ ਦੀ ਯੋਜਨਾ ਦੇ ਤਹਿਤ ਆਫ ਪੀਕ ਦਰਾਂ ਸੱਤ ਪੁਆਇੰਟ ਛੇ ਤੋਂ ਵੱਧ ਕੇ ਨੌਂ ਪੁਆਇੰਟ ਅੱਠ ਸੈਂਟ ਪ੍ਰਤੀ ਕਿਲੋਵਾਟ ਘੰਟਾ ਹੋ ਗਈਆਂ ਨੇ। ਮਿਡ ਪੀਕ ਘੰਟਿਆਂ ਦੀ ਕੀਮਤ ਹੁਣ ਬਾਰਾਂ ਪੁਆਇੰਟ ਦੋ ਤੋਂ ਵੱਧ ਕੇ ਪੰਦਰਾਂ ਪੁਆਇੰਟ ਸੱਤ ਸੈਂਟ ਹੋ ਗਈ ਹੈ, ਜਦਕਿ ਔਨ ਪੀਕ ਪੀਰੀਅਡ ਪੰਦਰਾਂ ਪੁਆਇੰਟ ਅੱਠ ਤੋਂ ਵੱਧ ਕੇ ਵੀਹ ਪੁਆਇੰਟ ਤਿੰਨ ਸੈਂਟ ਹੋ ਗਏ ਨੇ। ਪਲਾਨ ਵਾਲੇ ਹੁਣ ਪਹਿਲੇ ਇੱਕ ਹਜ਼ਾਰ ਕਿਲੋਵਾਟ ਘੰਟਿਆਂ ਦੇ ਲਈ ਪ੍ਰਤੀ ਕਿਲੋਵਾਟ ਘੰਟਾ ਬਾਰਾਂ ਸੈਂਟ ਦਾ ਭੁਗਤਾਨ ਕਰਨਗੇ, ਜੋ ਕਿ ਪਹਿਲਾਂ ਨੌਂ ਪੁਆਇੰਟ ਤਿੰਨ ਸੈਂਟ ਸੀ, ਤੇ ਇਸ ਸੀਮਾ ਤੋਂ ਵੱਧ ਖਪਤ ਉੱਤੇ ਗਿਆਰਾਂ ਸੈਂਟ ਤੋਂ ਵੱਧ ਕੇ ਚੌਦਾਂ ਪੁਆਇੰਟ ਦੋ ਸੈਂਟ ਦਾ ਭੁਗਤਾਨ ਕਰਨਾ ਪਵੇਗਾ। ਅਤੀ ਘੱਟ ਰਾਤਰੀ ਯੋਜਨਾ ਦੇ ਲਈ ਦਰਾਂ ਦੋ ਪੁਆਇੰਟ ਅੱਠ ਤੋਂ ਵੱਧ ਕੇ ਤਿੰਨ ਪੁਆਇੰਟ ਅੱਠ ਸੈਂਟ ਪ੍ਰਤੀ ਕਿਲੋਵਾਟ ਰਾਤਰੀ ਹੋ ਗਈਆਂ ਨੇ। ਮਿਡ ਪੀਕ ਵਰਤੋਂ ਦੀ ਲਾਗਤ ਹੁਣ ਬਾਰਾਂ ਪੁਆਇੰਟ ਦੋ ਤੋਂ ਵੱਧ ਕੇ ਪੰਦਰਾਂ ਪੁਆਇੰਟ ਸੱਤ ਸੈਂਟ ਹੋ ਗਈ ਹੈ, ਜਦੋਂ ਕਿ ਔਨ ਪੀਕ ਪੀਰੀਅਡ ਅਠਾਈ ਪੁਆਇੰਟ ਚਾਰ ਤੋਂ ਵੱਧ ਕੇ ਉਨਤਾਲੀ ਪੁਆਇੰਟ ਇੱਕ ਸੈਂਟ ਹੋ ਗਈ ਹੈ। ਜਿਹੜੇ ਗਾਹਕ ਆਪਣੇ ਮੌਜੂਦਾ ਪਲਾਨ ਉੱਤੇ ਬਣੇ ਰਹਿਣਾ ਚਾਹੁੰਦੇ ਨੇ, ਉਹਨਾਂ ਨੂੰ ਕੋਈ ਕਾਰਵਾਈ ਕਰਨ ਦੀ ਲੋੜ ਨਹੀਂ ਹੈ। ਜਿਹੜੇ ਲੋਕ ਬਦਲਣਾ ਪਸੰਦ ਕਰਦੇ ਨੇ, ਉਹਨਾਂ ਨੂੰ ਇੱਕ ਫਾਰਮ ਜਮ੍ਹਾਂ ਕਰਕੇ ਆਪਣੀ ਸਥਾਨਕ ਉਪਯੋਗਤਾ ਕੰਪਨੀ ਨੂੰ ਸੂਚਿਤ ਕਰਨਾ ਚਾਹੀਦਾ ਹੈ। ਬਿਜਲੀ ਦੀਆਂ ਉੱਚੀਆਂ ਕੀਮਤਾਂ ਦੇ ਪ੍ਰਭਾਵ ਨੂੰ ਘਟਾਉਣ ਦੇ ਲਈ ਓਨਟਾਰੀਓ ਬਿਜਲੀ ਛੋਟ ਤੇਰਾਂ ਪੁਆਇੰਟ ਇੱਕ ਤੋਂ ਵਧਾ ਕੇ ਤੇਈ ਪੁਆਇੰਟ ਪੰਜ ਪ੍ਰਤੀਸ਼ਤ ਹੋ ਜਾਵੇਗੀ। ਇਹ ਛੋਟ ਘਰਾਂ, ਛੋਟੇ ਕਾਰੋਬਾਰਾਂ ਅਤੇ ਖੇਤਾਂ ਦੇ ਲਈ ਬਿਜਲੀ ਬਿੱਲਾਂ ਉੱਤੇ ਟੈਕਸ ਤੋਂ ਪਹਿਲਾਂ ਦੇ ਕ੍ਰੈਡਿਟ ਵਜੋਂ ਦਿਖਾਈ ਦਿੰਦੀ ਹੈ। ਓ ਈ ਬੀ ਦੇ ਅਨੁਸਾਰ ਅਪਡੇਟ ਕੀਤੀ ਛੋਟ ਸੱਤ ਸੌ ਕਿਲੋਵਾਟ ਘੰਟੇ ਬਿਜਲੀ ਦੀ ਵਰਤੋਂ ਕਰਨ ਵਾਲੇ ਇੱਕ ਆਮ ਘਰ ਦੇ ਮਾਸਿਕ ਬਿੱਲ ਦੇ ਵਿੱਚੋਂ ਲਗਭਗ ਛੱਤੀ ਡਾਲਰ ਘਟਾ ਦੇਵੇਗੀ, ਜਦੋਂ ਕਿ ਛੋਟ ਥੋੜ੍ਹੇ ਸਮੇਂ ਦੇ ਲਈ ਰਾਹਤ ਪ੍ਰਦਾਨ ਕਰਦੀ ਹੈ। ਆਲੋਚਕਾਂ ਦਾ ਕਹਿਣਾ ਹੈ ਕਿ ਇਹ ਸੂਬੇ ਦੇ ਊਰਜਾ ਪ੍ਰਣਾਲੀ ਵਿੱਚ ਡੂੰਘੀਆਂ ਸਮੱਸਿਆਵਾਂ ਨੂੰ ਛੁਪਾਉਂਦੀ ਹੈ। ਤੇ ਓਨਟਾਰੀਓ ਕਲੀਨ ਏਅਰ ਅਲਾਇੰਸ ਨੇ ਪ੍ਰੀਮੀਅਰ ਡਗ ਫੋਰਡ ਦੀ ਸਰਕਾਰ ਦੀ ਆਲੋਚਨਾ ਕੀਤੀ, ਜਿਸ ਨੂੰ ਉਹ ਬੈਂਡ ਏਡ ਹੱਲ ਕਹਿੰਦੇ ਨੇ, ਇਹ ਦਲੀਲ ਦਿੰਦੇ ਹੋਏ ਕਿ ਸਬਸਿਡੀਆਂ ਪਰਮਾਣੂ ਊਰਜਾ ਉੱਤੇ ਨਿਰਭਰ ਹੋਣ ਦੇ ਅਸਲ ਖਰਚਿਆਂ ਨੂੰ ਲੁਕਾਉਂਦੀਆਂ ਨੇ। ਸਮੂਹ ਨੇ ਇੱਕ ਬਿਆਨ ਦੇ ਵਿੱਚ ਕਿਹਾ ਕਿ ਓਨਟਾਰੀਓ ਬਿਜਲੀ ਛੋਟ ਵਧਾ ਕੇ ਇਹਨਾਂ ਲਾਗਤਾਂ ਦੇ ਵਾਧੇ ਨੂੰ ਲੁਕਾਉਣ ਦੇ ਲਈ ਇਹ ਦੂਰ ਨਹੀਂ ਹੋਣ ਦੇਵੇਗੀ। ਇਹ ਇੱਕ ਅਸਥਾਈ ਹੱਲ ਹੈ ਜੋ ਮੂਲ ਕਾਰਨ ਮਹਿੰਗਾਈ, ਪਰਮਾਣੂ ਊਰਜਾ ਉੱਤੇ ਨਿਰਭਰਤਾ ਨੂੰ ਨਜ਼ਰਅੰਦਾਜ਼ ਕਰਦਾ ਹੈ। ਤੇ ਸਮੂਹ ਨੇ ਇਹ ਵੀ ਚੇਤਾਵਨੀ ਦਿੱਤੀ ਹੈ ਕਿ ਟੈਕਸ ਦਾਤਾਵਾਂ ਨੂੰ ਆਖਰਕਾਰ ਬਿੱਲ ਦਾ ਭਾਰ ਚੁੱਕਣਾ ਪਵੇਗਾ। ਇਹਦੇ ਵਿੱਚ ਕਿਹਾ ਗਿਆ ਹੈ ਕਿ ਸਬਸਿਡੀ ਨੂੰ ਬਣਾਈ ਰੱਖਣ ਦੇ ਨਾਲ ਓਨਟਾਰੀਓ ਨੂੰ ਸਾਲਾਨਾ ਛੇ ਬਿਲੀਅਨ ਡਾਲਰ ਤੋਂ ਵੱਧ ਦਾ ਖਰਚਾ ਆ ਸਕਦਾ ਹੈ, ਤਾਂ ਜੋ ਦਰਾਂ ਨੂੰ ਨਕਲੀ ਤੌਰ ਉੱਤੇ ਘੱਟ ਰੱਖਿਆ ਜਾ ਸਕੇ। ਤੇ ਬਿਜਲੀ ਦੀਆਂ ਕੀਮਤਾਂ ਅਤੇ ਛੋਟਾਂ ਦੋਵਾਂ ਦੇ ਵਧਣ ਦੇ ਨਾਲ ਊਰਜਾ ਮਾਹਰਾਂ ਦਾ ਕਹਿਣਾ ਹੈ ਕਿ ਸੂਬੇ ਦੇ ਬਿਜਲੀ ਪ੍ਰਣਾਲੀ ਦੇ ਪ੍ਰਬੰਧਨ ਦੇ ਲਈ ਲੰਬੇ ਸਮੇਂ ਦੇ ਦ੍ਰਿਸ਼ਟੀਕੋਣ ਦੀ ਇੱਕ ਵਾਰ ਫਿਰ ਜਾਂਚ ਕੀਤੀ ਜਾਵੇ।
ਕੈਨੇਡਾ ਅਮਰੀਕਾ ਵਪਾਰ ਦੇ ਲਈ ਜ਼ਿੰਮੇਵਾਰ ਸੰਘੀ ਮੰਤਰੀ ਡੋਮਿਨਿਕ ਲੇਬਲੈਂਕ ਦੇ ਨਾਲ ਜੰਗਲਾਤ ਸੰਮੇਲਨ ਤੋਂ ਬਾਅਦ ਪ੍ਰੀਮੀਅਰ ਡੇਵਿਡ ਐਬੀ ਨੇ ਕਿਹਾ ਕਿ ਬ੍ਰਿਟਿਸ਼ ਕੋਲੰਬੀਆ ਆਪਣੇ ਆਪ ਟੈਰਿਫ ਵਿਰੋਧੀ ਇਸ਼ਤਿਹਾਰ ਨਹੀਂ ਚਲਾਵੇਗਾ, ਜਿਵੇਂ ਕਿ ਇਸ ਦੀ ਯੋਜਨਾ ਸੀ। ਉਹਨਾਂ ਕਿਹਾ ਕਿ ਜਦੋਂ ਅਮਰੀਕਾ ਦੇ ਨਾਲ ਗੱਲ ਕਰਨ ਦਾ ਸਮਾਂ ਆਵੇਗਾ ਤਾਂ ਇਹ ਸੰਘੀ ਸਰਕਾਰ ਦੇ ਨਾਲ ਸਾਂਝੇਦਾਰੀ ਦੇ ਵਿੱਚ ਹੋਵੇਗਾ।
On the advertisements, we've committed to the federal government that uh, when the time comes to be speaking directly to Americans, we'll do it in partnership with them. Uh, we will not be running the ads uh, by ourselves. We'll make sure that we're in line with strategy going forward. And that is uh, a recognition on our part of uh, the efforts that were made today around the table for us to work together as a team, integrated provincial and federal government, uh, with our uh, table, focusing on the future of the industry, how we reduce our dependence on the United States, and the present of the industry, how we support those workers and businesses to be able to survive and, uh, and ultimately to thrive in a new environment. Minister LeBlanc didn't have to ask. I uh, knew that it was a source of anxiety uh, for many people, uh, including uh, potentially the federal government, given the reaction to the Ontario uh, tariffs. One of my commitments to the federal government was that if they came to the table with us, if they sat with us, that we would work with them on communications, on strategy, on how to support the sector and how to move forward. And, uh, and that was the commitment that we made to work together in good faith as partners on this. Uh, and, uh, and I was, um, to say pleasantly surprised is probably <laughs> a bit of an understatement, but I was pleasantly surprised at the group that you see behind me, the, the group of ministers that showed up, the Business Development Bank of Canada, the commitment from the Prime Minister to work with us. Um, this was uh, very heartening to me. Felt like we were going it alone there for a while. Uh, and to know that we've got uh, this federal uh, team in our corner uh, is hugely helpful to me and, uh, and resulted in our commitment to work forward uh, in terms of any communications with Americans, with the federal government. I'll turn it over to Minister LeBlanc.
Premier, thank you. I don't think I can add uh, anything. The Premier, I think, just answered the question uh, in a very fulsome way. I think, Premier, if perhaps we could share with people that you and I spoke on Friday evening and again Saturday evening, uh, and it was a, a focus on different innings of the ball game. There were occasional profanities and text messages as different innings came up. Uh, that was the nature of our conversation on the weekend, so now the secret's out.
Civil aviation directorate general ਨੇ ਨਵੇਂ ਨਿਯਮ ਤਿਆਰ ਕੀਤੇ ਨੇ, ਜੋ ਹਵਾਈ ਯਾਤਰੀਆਂ ਨੂੰ ਬੁਕਿੰਗ ਦੇ ਅੜਤਾਲੀ ਘੰਟਿਆਂ ਦੇ ਅੰਦਰ ਬਿਨਾਂ ਕਿਸੇ ਵਾਧੂ ਖਰਚੇ ਦੇ ਟਿਕਟਾਂ ਨੂੰ ਰੱਦ ਕਰਨ ਜਾਂ ਸੋਧਣ ਦੀ ਆਗਿਆ ਦੇਣਗੇ ਅਤੇ ਤੇਜ਼ ਰਿਫੰਡ ਨੂੰ ਲਾਜ਼ਮੀ ਬਣਾਉਣਗੇ। Directorate General of Civil Aviation ਨੇ ਪ੍ਰਸਤਾਵ ਦਿੱਤਾ ਹੈ ਕਿ ਕਿਸੇ ਟਰੈਵਲ ਏਜੰਟ ਪੋਰਟਲ ਰਾਹੀਂ ਟਿਕਟ ਖਰੀਦਣ ਦੇ ਮਾਮਲੇ ਦੇ ਵਿੱਚ ਰਿਫੰਡ ਦੀ ਜ਼ਿੰਮੇਵਾਰੀ ਏਅਰਲਾਈਨਾਂ ਦੀ ਹੋਵੇਗੀ, ਕਿਉਂਕਿ ਏਜੰਟ ਉਹਨਾਂ ਦੇ ਨਿਯੁਕਤ ਪ੍ਰਤੀਨਿਧੀ ਹੁੰਦੇ ਨੇ।
ਹਵਾਈ ਯਾਤਰੀਆਂ ਨੂੰ ਜਲਦ ਹੀ ਬੁਕਿੰਗ ਦੇ ਅੜਤਾਲੀ ਘੰਟਿਆਂ ਦੇ ਅੰਦਰ ਬਿਨਾਂ ਕਿਸੇ ਵਾਧੂ ਖਰਚੇ ਦੇ ਆਪਣੀਆਂ ਟਿਕਟਾਂ ਰੱਦ ਕਰਨ ਜਾਂ ਸੋਧਣ ਦੀ ਇਜਾਜ਼ਤ ਦਿੱਤੀ ਜਾ ਸਕਦੀ ਹੈ। ਹਵਾਬਾਜ਼ੀ ਨਿਗਰਾਨੀ ਸੰਸਥਾ ਡੀ ਜੀ ਸੀ ਏ ਨੇ ਟਿਕਟ ਰਿਫੰਡ ਨਿਯਮਾਂ ਦੇ ਵਿੱਚ ਮਹੱਤਵਪੂਰਨ ਬਦਲਾਅ ਦਾ ਪ੍ਰਸਤਾਵ ਦਿੱਤਾ ਹੈ। ਇਸ ਤੋਂ ਇਲਾਵਾ Directorate General of Civil Aviation ਨੇ ਪ੍ਰਸਤਾਵ ਦਿੱਤਾ ਕਿ ਕਿਸੇ ਟਰੈਵਲ ਏਜੰਟ ਪੋਰਟਲ ਰਾਹੀਂ ਟਿਕਟ ਖਰੀਦਣ ਦੇ ਮਾਮਲੇ ਦੇ ਵਿੱਚ ਰਿਫੰਡ ਦੀ ਜ਼ਿੰਮੇਵਾਰੀ ਏਅਰਲਾਈਨਾਂ ਦੀ ਹੋਵੇਗੀ, ਕਿਉਂਕਿ ਏਜੰਟ ਉਹਨਾਂ ਦੇ ਨਿਯੁਕਤ ਪ੍ਰਤੀਨਿਧੀ ਹੁੰਦੇ ਨੇ। ਰੈਗੂਲੇਟਰ ਨੇ ਕਿਹਾ ਕਿ ਏਅਰਲਾਈਨਾਂ ਇਹ ਯਕੀਨੀ ਬਣਾਉਣਗੀਆਂ ਕਿ ਰਿਫੰਡ ਪ੍ਰਕਿਰਿਆ ਇੱਕੀ ਕੰਮਕਾਜੀ ਦਿਨਾਂ ਦੇ ਅੰਦਰ ਪੂਰੀ ਹੋ ਜਾਵੇ, ਕਿਉਂਕਿ ਇਸ ਨੇ ਹਵਾਈ ਟਿਕਟਾਂ ਦੇ ਰਿਫੰਡ ਦੇ ਨਾਲ ਸੰਬੰਧਿਤ ਸਿਵਲ ਐਵੀਏਸ਼ਨ ਜ਼ਰੂਰਤ ਵਿੱਚ ਬਦਲਾਅ ਦਾ ਪ੍ਰਸਤਾਵ ਰੱਖਿਆ ਸੀ। ਪ੍ਰਸਤਾਵਿਤ ਬਦਲਾਅ ਹਵਾਈ ਟਿਕਟਾਂ ਦੇ ਰਿਫੰਡ ਦੇ ਨਾਲ ਸੰਬੰਧਿਤ ਚਿੰਤਾਵਾਂ ਅਤੇ ਮੁੱਦਿਆਂ ਦੀ ਪਿੱਠ ਭੂਮੀ ਦੇ ਵਿੱਚ ਵੀ ਆਉਂਦੇ ਨੇ। ਡਰਾਫਟ ਸੀ ਏ ਆਰ ਦੇ ਅਨੁਸਾਰ ਜਦੋਂ ਟਿਕਟ ਸਿੱਧੇ ਏਅਰਲਾਈਨ ਦੀ ਵੈਬਸਾਈਟ ਰਾਹੀਂ ਬੁੱਕ ਕੀਤੀ ਜਾਂਦੀ ਹੈ, ਤਾਂ ਬੁਕਿੰਗ ਕਰਨ ਦੇ ਚੌਵੀ ਘੰਟੇ ਦੇ ਅੰਦਰ ਯਾਤਰੀ ਦੁਆਰਾ ਗਲਤੀ ਦੱਸੀ ਜਾਂਦੀ ਹੈ, ਤਾਂ ਏਅਰਲਾਈਨ ਉਸੇ ਵਿਅਕਤੀ ਦੇ ਨਾਮ ਤੇ ਸੁਧਾਰ ਦੇ ਲਈ ਕੋਈ ਵਾਧੂ ਚਾਰਜ ਨਹੀਂ ਲਵੇਗੀ। ਡੀ ਜੀ ਸੀ ਏ ਦੇ ਅਨੁਸਾਰ ਇਹ ਇੱਕ ਏਅਰਲਾਈਨ ਟਿਕਟ ਬੁੱਕ ਕਰਨ ਤੋਂ ਬਾਅਦ ਅੜਤਾਲੀ ਘੰਟੇ ਦੀ ਮਿਆਦ ਦੇ ਲਈ ਲੁੱਕ ਇਨ ਵਿਕਲਪ ਪ੍ਰਦਾਨ ਕਰੇਗੀ। ਇਸ ਦੇ ਵਿੱਚ ਕਿਹਾ ਗਿਆ ਹੈ ਕਿ ਇਸ ਮਿਆਦ ਦੇ ਦੌਰਾਨ ਯਾਤਰੀ ਬਿਨਾਂ ਕਿਸੇ ਵਾਧੂ ਖਰਚੇ ਦੇ ਟਿਕਟ ਨੂੰ ਰੱਦ ਜਾਂ ਸੋਧ ਸਕਦੇ ਨੇ, ਸੋਧੀ ਹੋਈ ਉਡਾਨ ਦੇ ਲਈ ਆਮ ਪ੍ਰਚਲਿਤ ਕਿਰਾਏ ਨੂੰ ਛੱਡ ਕੇ, ਜਿਸ ਦੇ ਲਈ ਟਿਕਟ ਵਿੱਚ ਸੋਧ ਕਰਨ ਦੀ ਮੰਗ ਕੀਤੀ ਗਈ ਹੈ। ਇਸ ਤੋਂ ਇਲਾਵਾ ਇਹ ਸਹੂਲਤ ਉਸ ਉਡਾਨ ਦੇ ਲਈ ਉਪਲਬਧ ਨਹੀਂ ਹੋਵੇਗੀ ਜਿਹਦੀ ਰਵਾਨਗੀ ਘਰੇਲੂ ਉਡਾਨ ਦੇ ਲਈ ਪੰਜ ਦਿਨਾਂ ਤੋਂ ਘੱਟ ਅਤੇ ਅੰਤਰਰਾਸ਼ਟਰੀ ਉਡਾਨ ਦੇ ਲਈ ਪੰਦਰਾਂ ਦਿਨਾਂ ਤੋਂ ਘੱਟ ਹੈ। ਜਦੋਂ ਟਿਕਟ ਸਿੱਧੇ ਏਅਰਲਾਈਨ ਵੈਬਸਾਈਟ ਰਾਹੀਂ ਬੁੱਕ ਕੀਤੀ ਜਾਂਦੀ ਹੈ ਤਾਂ ਤਾਂ ਡਰਾਫਟ ਸੀ ਏ ਆਰ ਨੇ ਕਿਹਾ ਹੈ ਕਿ ਸ਼ੁਰੂਆਤ ਦੀ ਬੁਕਿੰਗ ਸਮੇਂ ਦੇ ਅੜਤਾਲੀ ਘੰਟੇ ਤੋਂ ਵੱਧ ਇਹ ਵਿਕਲਪ ਉਪਲਬਧ ਨਹੀਂ ਹੈ ਅਤੇ ਯਾਤਰੀ ਇਸ ਨੂੰ ਸੋਧ ਦੇ ਲਈ ਸੰਬੰਧਿਤ ਰੱਦ ਕਰਨ ਦੀ ਫੀਸ ਦਾ ਭੁਗਤਾਨ ਕਰਨਾ ਪੈਂਦਾ ਹੈ।
ਕੈਨੇਡਾ ਆਟੋ ਨਿਰਮਾਤਾ ਕੰਪਨੀ ਸਟੈਲੈਂਟਿਸ ਦੇ ਖਿਲਾਫ ਵਿਵਾਦ ਨਿਪਟਾਰਾ ਪ੍ਰਕਿਰਿਆ ਸ਼ੁਰੂ ਕਰੇਗਾ ਤੇ ਉਦਯੋਗ ਮੰਤਰੀ ਨੇ ਕਿਹਾ ਕਿ ਕੈਨੇਡਾ ਚਾਹੁੰਦਾ ਹੈ ਕਿ ਉਹ ਸਟੈਲੈਂਟਿਸ ਨੂੰ ਦੇਣ ਦੇ ਲਈ ਵਚਨਬੱਧ ਅਰਬਾਂ ਡਾਲਰਾਂ ਦੇ ਵਿੱਚੋਂ ਕੁਝ ਪੈਸਾ ਰਿਕਵਰ ਕਰੇ। ਕੰਪਨੀ ਨੇ ਪਿਛਲੇ ਮਹੀਨੇ ਕਿਹਾ ਸੀ ਕਿ ਉਹ ਕੁਝ ਨੌਕਰੀਆਂ ਅਮਰੀਕਾ ਦੇ ਵੱਲ ਲਿਜਾ ਰਿਹਾ ਹੈ ਤੇ ਉਦਯੋਗ ਮੰਤਰੀ ਮੈਲੋਨੀ ਜੋਲੀ ਨੇ ਸੰਸਦੀ ਕਮੇਟੀ ਨੂੰ ਦੱਸਿਆ ਕਿ ਕੈਨੇਡਾ ਸਰਕਾਰ ਚਾਹੁੰਦੀ ਹੈ ਕਿ ਉਹ ਉਹਨਾਂ ਅਰਬਾਂ ਡਾਲਰਾਂ ਦੇ ਵਿੱਚੋਂ ਕੁਝ ਪੈਸੇ ਵਾਪਸ ਲਵੇ ਜੋ ਉਹ ਸਟੈਲੈਂਟਿਸ ਨੂੰ ਦੇਣ ਦੇ ਲਈ ਵਚਨਬੱਧ ਹੋਈ ਸੀ।
ਜੋਲੀ ਨੇ ਕਿਹਾ ਕਿ ਸਟੈਲੈਂਟਿਸ ਦੇ ਵੱਲੋਂ ਜੀਪ ਕੰਪਾਸ ਦੀ ਉਤਪਾਦਨ ਯੂਨਿਟ ਬਰੈਂਪਟਨ ਤੋਂ ਇਲੀਨੋਏ ਲਿਜਾਣਾ ਇਕਰਾਰਨਾਮੇ ਦੀ ਉਲੰਘਣਾ ਹੈ। ਉਹਨਾਂ ਕਿਹਾ ਕਿ ਅੱਜ ਦਿਨ ਦੇ ਅੰਤ ਤੋਂ ਪਹਿਲਾਂ ਸਰਕਾਰ ਉਹ ਕਦਮ ਚੁੱਕੇਗੀ ਜਿਹਦੇ ਨਾਲ ਕੈਨੇਡੀਅਨ ਟੈਕਸ ਦਾਤਾਵਾਂ ਦਾ ਪੈਸਾ ਵਾਪਸ ਹਾਸਲ ਕੀਤਾ ਜਾ ਸਕੇ। ਇਸ ਲਈ ਅਸੀਂ ਤੀਹ ਦਿਨਾਂ ਦੀ ਅਧਿਕਾਰਤ ਵਿਵਾਦ ਨਿਪਟਾਰਾ ਪ੍ਰਕਿਰਿਆ ਸ਼ੁਰੂ ਕਰ ਰਹੇ ਹਾਂ ਤਾਂ ਜੋ ਉਤਪਾਦਨ ਮੁੜ ਬਰੈਂਪਟਨ ਫੈਕਟਰੀ ਵਿੱਚ ਆ ਸਕੇ।
We're moving forward. Before the close of business, the government will take the next step under the contracts to recover Canadian taxpayers' money. This means that we'll start the thirty-day period of the formal dispute resolution process in order to bring back production at the Stellantis Brampton facility. This is the start of the dispute resolution process.
ਇੱਥੇ ਦੱਸਣਾ ਬਣਦਾ ਹੈ ਕਿ ਸਤੰਬਰ ਦੇ ਵਿੱਚ ਸਟੈਲੈਂਟਿਸ ਨੇ ਐਲਾਨ ਕੀਤਾ ਸੀ ਕਿ ਉਹ ਬਰੈਂਪਟਨ ਦੇ ਵਿੱਚ ਨਵੀਂ ਜੀਪ ਕੰਪਾਸ ਬਣਾਉਣ ਦੀ ਯੋਜਨਾ ਰੱਦ ਕਰ ਰਹੀ ਹੈ ਅਤੇ ਉਹ ਉਤਪਾਦਨ ਬੈਲਵੀਡੀਅਰ, ਇਲੀਨੋਏ ਦੇ ਵਿੱਚ ਕਰੇਗੀ। ਕੈਨੇਡੀਅਨ ਸਰਕਾਰ ਅਤੇ ਓਨਟਾਰੀਓ ਸੂਬੇ ਨੇ ਸਟੈਲੈਂਟਿਸ ਦੇ ਲਈ ਅਰਬਾਂ ਡਾਲਰਾਂ ਦੀਆਂ ਸਬਸਿਡੀਆਂ ਦਾ ਵਾਅਦਾ ਕੀਤਾ ਸੀ, ਜਿਹਦੇ ਵਿੱਚ ਵਿੰਡਸਰ ਦੇ ਵਿੱਚ ਇੱਕ ਨੈਕਸਟ ਸਟਾਰ ਇਲੈਕਟ੍ਰੋਨਿਕ ਵਾਹਨ ਬੈਟਰੀ ਪਲਾਂਟ ਦੇ ਲਈ ਪੰਦਰਾਂ ਬਿਲੀਅਨ ਡਾਲਰ ਦੀ ਸਾਂਝੀ ਵਚਨਬੱਧਤਾ ਵੀ ਸ਼ਾਮਲ ਹੈ।
ਟੋਰਾਂਟੋ ਦੇ ਇੱਕ ਫੂਡ ਆਊਟਲੈਟ ਦੇ ਅੰਦਰ ਇੱਕ ਭਾਰਤੀ ਵਿਅਕਤੀ ਉੱਤੇ ਹਮਲੇ ਦੀ ਇੱਕ ਵੀਡੀਓ ਸੋਸ਼ਲ ਮੀਡੀਆ ਉੱਤੇ ਵਾਇਰਲ ਹੋਣ ਦਾ ਮਾਮਲਾ ਸਾਹਮਣੇ ਆਇਆ ਹੈ। ਇਹ ਘਟਨਾ ਮੈਕਡੋਨਲਡਸ ਸਟੋਰ ਦੇ ਅੰਦਰ mobile order pick up counter ਦੇ ਨੇੜੇ ਵਾਪਰੀ ਹੈ। ਹਾਲਾਂਕਿ ਇਹ ਕੋਈ ਪਹਿਲੀ ਵਾਰ ਨਹੀਂ ਹੋਇਆ, ਅਜਿਹੀਆਂ ਘਟਨਾਵਾਂ ਅਕਸਰ ਵੇਖਣ ਨੂੰ ਮਿਲਦੀਆਂ ਰਹਿੰਦੀਆਂ ਨੇ।
ਇਸ ਕਲਿੱਪ ਦੇ ਵਿੱਚ ਇੱਕ ਕੈਨੇਡੀਅਨ ਵਿਅਕਤੀ, ਜਿਸ ਨੇ ਟੋਰਾਂਟੋ ਬਲੂ ਜੇਜ਼ ਜੈਕਟ ਪਹਿਨੀ ਹੋਈ ਸੀ, ਉਸਨੇ ਇੱਕ ਭਾਰਤੀ ਮੂਲ ਦੇ ਵਿਅਕਤੀ ਦੇ ਨਾਲ ਬਹਿਸ ਸ਼ੁਰੂ ਕਰ ਦਿੱਤੀ। ਦੱਸਿਆ ਜਾ ਰਿਹਾ ਹੈ ਕਿ ਹਮਲਾਵਰ ਸ਼ਰਾਬੀ ਲੱਗ ਰਿਹਾ ਸੀ। ਬਹਿਸ ਦੌਰਾਨ ਹਮਲਾਵਰ ਨੇ ਆਪਣਾ ਫੋਨ ਸੁੱਟ ਦਿੱਤਾ। ਜਦੋਂ ਭਾਰਤੀ ਵਿਅਕਤੀ ਨੇ ਫੋਨ ਚੁੱਕਿਆ ਤਾਂ ਹਮਲਾਵਰ ਨੇ ਉਸ ਨੂੰ ਧੱਕਾ ਦਿੱਤਾ ਅਤੇ ਉਸ ਦੇ ਕੋਲਰ ਤੋਂ ਫੜ ਲਿਆ ਤੇ ਦੋਸ਼ ਲਾਇਆ ਕਿ ਭਾਰਤੀ ਵਿਅਕਤੀ ਬਹੁਤ ਉੱਚਾ ਬਣ ਰਿਹਾ। ਭਾਰਤੀ ਵਿਅਕਤੀ ਨੇ ਹਮਲਾਵਰ ਨੂੰ ਚੇਤਾਵਨੀ ਦਿੱਤੀ, ਤੁਸੀਂ ਆਪਣੇ ਆਪ ਨੂੰ ਮੁਸੀਬਤ ਵਿੱਚ ਪਾ ਸਕਦੇ ਹੋ, ਜਿਸ ਉੱਤੇ ਦੂਜੇ ਵਿਅਕਤੀ ਨੇ ਹਮਲਾਵਰ ਢੰਗ ਦੇ ਨਾਲ ਪੁੱਛਿਆ ਕਿ ਤੁਸੀਂ ਇਹ ਮੈਨੂੰ ਕਿਹਾ। ਵੀਡੀਓ ਦੇ ਵਿੱਚ ਦਿਖਾਇਆ ਗਿਆ ਹੈ, ਭਾਵੇਂ ਭਾਰਤੀ ਵਿਅਕਤੀ ਨੇ ਬਦਲੇ ਦੇ ਵਿੱਚ ਕੋਈ ਹਮਲਾ ਨਹੀਂ ਕੀਤਾ, ਪਰ ਉਹ ਆਪਣਾ ਬਚਾਅ ਕਰਦਾ ਰਿਹਾ। ਆਖਿਰਕਾਰ ਇੱਕ ਸਟਾਫ ਮੈਂਬਰ ਅਤੇ ਉੱਥੇ ਮੌਜੂਦਾ ਲੋਕਾਂ ਨੇ ਦਖਲ ਦੇ ਕੇ ਦੋਵਾਂ ਨੂੰ ਬਾਹਰ ਜਾਣ ਦੇ ਲਈ ਕਿਹਾ।
ਜਿਸ ਤੋਂ ਬਾਅਦ ਹਮਲਾਵਰ ਨੂੰ ਇਮਾਰਤ ਤੋਂ ਬਾਹਰ ਕੱਢ ਦਿੱਤਾ ਗਿਆ। ਹਾਲਾਂਕਿ ਸਾਡਾ ਚੈਨਲ ਇਸ ਸਾਰੀ ਖਬਰ ਦੀ ਪੁਸ਼ਟੀ ਨਹੀਂ ਕਰਦਾ।
ਕੈਨੇਡਾ ਭਾਰਤ ਅਤੇ ਬੰਗਲਾਦੇਸ਼ ਤੋਂ ਅਰਜ਼ੀਆਂ ਦੇ ਵਿੱਚ ਧੋਖਾਧੜੀ ਬਾਰੇ ਚਿੰਤਾਵਾਂ ਦਾ ਹਵਾਲਾ ਦਿੰਦੇ ਹੋਏ ਅਸਥਾਈ ਵੀਜ਼ਾ ਰੱਦ ਕਰਨ ਦੇ ਲਈ ਨਵੀਆਂ ਸ਼ਕਤੀਆਂ ਦਾ ਪ੍ਰਸਤਾਵ ਦੇ ਰਿਹਾ ਹੈ। ਇਹ ਕਦਮ ਬਿੱਲ ਸੀ ਬਾਰਾਂ ਦਾ ਹਿੱਸਾ ਮੌਜੂਦਾ ਐਮਰਜੈਂਸੀ ਟ੍ਰਿਗਰਾਂ ਦੇ ਨਾਲ-ਨਾਲ ਖਾਸ ਖੇਤਰਾਂ ਦੇ ਵਿੱਚ ਕੇਂਦਰਿਤ ਧੋਖਾਧੜੀ ਨੂੰ ਹੱਲ ਕਰਨ ਦਾ ਉਦੇਸ਼ ਰੱਖਦਾ ਹੈ। ਪ੍ਰਸਤਾਵਿਤ ਬਦਲਾਅ ਭਾਰਤ ਤੋਂ ਵਿਦਿਆਰਥੀ ਵੀਜ਼ਾ ਰੱਦ ਕਰਨ ਅਤੇ ਸ਼ਰਨ ਦੇ ਦਾਅਵਿਆਂ ਦੇ ਵਿੱਚ ਮਹੱਤਵਪੂਰਨ ਵਾਧੇ ਤੋਂ ਬਾਅਦ ਆਏ ਨੇ, ਜਿਹਦੇ ਨਾਲ ਯੂਨੀਵਰਸਿਟੀਆਂ, ਦਾਖਲਾ ਅਤੇ ਦੁਵੱਲੇ ਸੰਬੰਧ ਪ੍ਰਭਾਵਿਤ ਹੁੰਦੇ ਨੇ।
ਦੱਸਦੀ ਇੱਕ ਨਿਊਜ਼ ਚੈਨਲ ਦੁਆਰਾ ਸਮੀਖਿਆ ਕੀਤੇ ਗਏ ਅੰਦਰੂਨੀ ਦਸਤਾਵੇਜ਼ਾਂ ਦੇ ਅਨੁਸਾਰ ਕੈਨੇਡੀਅਨ ਸਰਕਾਰ ਭਾਰਤ ਅਤੇ ਬੰਗਲਾਦੇਸ਼ ਤੋਂ ਅਰਜ਼ੀਆਂ ਦੇ ਵਿੱਚ ਸ਼ੱਕੀ ਧੋਖਾਧੜੀ ਦੇ ਕਾਰਨ ਅਸਥਾਈ ਵੀਜ਼ਾ ਸਮੂਹਾਂ ਨੂੰ ਰੱਦ ਕਰਨ ਦੇ ਲਈ ਨਵੀਆਂ ਸ਼ਕਤੀਆਂ ਦੀ ਮੰਗ ਕਰ ਰਹੀ ਹੈ। ਇਮੀਗ੍ਰੇਸ਼ਨ ਮੰਤਰੀ ਦੇ ਦਫ਼ਤਰ ਨੂੰ ਇੱਕ ਪੇਸ਼ਕਾਰੀ ਦੇ ਵਿੱਚ ਕਿਹਾ ਗਿਆ ਹੈ ਕਿ ਇਮੀਗ੍ਰੇਸ਼ਨ, ਸ਼ਰਨਾਰਥੀ ਅਤੇ ਨਾਗਰਿਕਤਾ ਕੈਨੇਡਾ ਬਾਰਡਰ ਸਰਵਿਸਿਜ਼ ਏਜੰਸੀ ਅਤੇ ਅਣਜਾਣ ਅਮਰੀਕੀ ਭਾਈਵਾਲਾਂ ਨੇ ਧੋਖਾਧੜੀ ਵਾਲੇ ਵਿਜ਼ਟਰ ਵੀਜ਼ਾ ਅਰਜ਼ੀਆਂ ਦੀ ਪਛਾਣ ਕਰਨ ਅਤੇ ਰੱਦ ਕਰਨ ਦੇ ਲਈ ਇੱਕ ਕਾਰਜ ਸਮੂਹ ਬਣਾਇਆ ਹੈ। ਰਿਪੋਰਟ ਦੇ ਵਿੱਚ ਭਾਰਤ ਅਤੇ ਬੰਗਲਾਦੇਸ਼ ਨੂੰ ਦੇਸ਼ ਵਿਸ਼ੇਸ਼ ਚੁਣੌਤੀਆਂ ਵਜੋਂ ਦਰਸਾਇਆ ਗਿਆ ਸੀ। ਪ੍ਰਸਤਾਵਿਤ ਸ਼ਕਤੀਆਂ ਬਿੱਲ ਸੀ ਬਾਰਾਂ ਦੇ ਵਿੱਚ ਸ਼ਾਮਲ ਨੇ, ਜੋ ਕਿ ਬਿੱਲ ਸੀ ਦੋ ਦੇ ਪੁਰਾਣੇ ਸੰਸਕਰਣ ਤੋਂ ਪ੍ਰਾਪਤ ਇੱਕ ਨਵੇਂ ਸਰਹੱਦੀ ਨਿਯੰਤਰਣ ਢਾਂਚੇ ਦਾ ਹਿੱਸਾ ਹੈ। ਇਹ ਵਿਵਸਥਾ ਓਟਵਾ ਨੂੰ ਮਹਾਂਮਾਰੀ, ਯੁੱਧਾਂ ਜਾਂ ਫਿਰ ਖਾਸ ਦੇਸ਼ਾਂ ਦੇ ਵੀਜ਼ਾ ਧਾਰਕਾਂ ਵਰਗੇ ਅਸਧਾਰਨ ਮਾਮਲਿਆਂ ਦੇ ਵਿੱਚ ਵੀਜ਼ਾ ਦੀਆਂ ਸ਼੍ਰੇਣੀਆਂ ਨੂੰ ਰੱਦ ਕਰਨ ਦੀ ਆਗਿਆ ਦੇਵੇਗੀ। ਵੀਜ਼ਾ ਨਿਯਮਾਂ ਨੂੰ ਸਖਤ ਕਰਨ ਦੇ ਨਾਲ ਭਾਰਤ ਤੋਂ ਅਸਥਾਈ ਅਤੇ ਵਿਦੇਸ਼ੀ ਬਿਨੈਕਾਰ ਦੋਵਾਂ ਉੱਤੇ ਅਸਰ ਪਿਆ ਹੈ। ਤਿਰਾਸੀ ਰਿਪੋਰਟ ਦੁਆਰਾ ਹਵਾਲਾ ਦਿੱਤੀ ਗਈ ਅੰਦਰੂਨੀ ਪੇਸ਼ਕਾਰੀ ਤੋਂ ਇਹ ਵੀ ਪਤਾ ਚੱਲਿਆ ਕਿ ਭਾਰਤੀ ਨਾਗਰਿਕਾਂ ਦੁਆਰਾ ਸ਼ਰਨ ਦੇ ਦਾਅਵੇ ਦੋ ਹਜ਼ਾਰ ਤੇਈ ਦੇ ਮੱਧ ਵਿੱਚ ਪ੍ਰਤੀ ਮਹੀਨਾ ਪੰਜ ਸੌ ਤੋਂ ਘੱਟ ਤੋਂ ਵੱਧ ਕੇ ਜੁਲਾਈ ਦੋ ਹਜ਼ਾਰ ਚੌਵੀ ਤੱਕ ਲਗਭਗ ਦੋ ਹਜ਼ਾਰ ਹੋ ਗਏ ਨੇ, ਜਿਹਦੇ ਨਾਲ ਵਾਧੂ ਜਾਂਚ ਕੀਤੀ ਗਈ। ਭਾਰਤ ਤੋਂ ਅਸਥਾਈ ਨਿਵਾਸੀ ਵੀਜ਼ੇ ਦੇ ਲਈ ਪ੍ਰਕਿਰਿਆ ਦਾ ਸਮਾਂ ਵੀ ਵਧਿਆ, ਜਦੋਂ ਕਿ ਪ੍ਰਵਾਨਗੀਆਂ ਵਿੱਚ ਗਿਰਾਵਟ ਆਈ ਕਿਉਂਕਿ ਤਸਦੀਕ ਦੇ ਲਈ ਵਧੇਰੇ ਸਰੋਤ ਸਮਰਪਿਤ ਕੀਤੇ ਗਏ ਸੀ। ਯੂਨੀਵਰਸਿਟੀਆਂ ਪਹਿਲਾਂ ਹੀ ਪ੍ਰਭਾਵ ਮਹਿਸੂਸ ਕਰ ਰਹੀਆਂ ਨੇ। ਕੈਨੇਡਾ ਦੇ ਸਭ ਤੋਂ ਵੱਡੇ ਇੰਜੀਨੀਅਰਿੰਗ ਸਕੂਲ ਦੇ ਘਰ ਵਾਟਰਲੂ ਯੂਨੀਵਰਸਿਟੀ ਨੇ ਪਿਛਲੇ ਕੁਝ ਸਾਲਾਂ ਦੇ ਵਿੱਚ ਆਪਣੇ ਅੰਡਰ ਗ੍ਰੈਜੂਏਟ ਅਤੇ ਗ੍ਰੈਜੂਏਟ ਪ੍ਰੋਗਰਾਮਾਂ ਦੇ ਵਿੱਚ ਸ਼ਾਮਲ ਹੋਣ ਵਾਲੇ ਭਾਰਤੀ ਵਿਦਿਆਰਥੀਆਂ ਦੀ ਗਿਣਤੀ ਵਿੱਚ ਦੋ ਤਿਮਾਹੀ ਗਿਰਾਵਟ ਦੀ ਰਿਪੋਰਟ ਦਰਜ ਕੀਤੀ ਹੈ। ਵਾਟਰਲੂ ਯੂਨੀਵਰਸਿਟੀ ਵਿਖੇ ਰਣਨੀਤਿਕ ਦਾਖਲਾ ਪ੍ਰਬੰਧਨ ਦੇ ਐਸੋਸੀਏਸ਼ਨ ਉਪ ਪ੍ਰਧਾਨ ਇਆਨ ਫੈਡਰਬਰਗ ਨੇ ਰਾਇਟਰਜ਼ ਨੂੰ ਦੱਸਿਆ ਕਿ ਇਸ ਬਦਲਾਅ ਨੇ ਸੰਸਥਾ ਦੇ ਵਿਭਿੰਨਤਾ ਪ੍ਰੋਫਾਈਲ ਨੂੰ ਬਦਲ ਦਿੱਤਾ ਹੈ। ਮੀਡੀਆ ਦੇ ਸਵਾਲਾਂ ਦੇ ਜਵਾਬ ਦੇ ਵਿੱਚ I R C C ਨੇ ਕਿਹਾ ਕਿ ਉਸਨੇ ਬੇਲੋੜੀ ਸਰਹੱਦੀ ਮਾਤਰਾ ਘਟਾਉਣ, ਜਾਣਕਾਰੀ ਸਾਂਝੀ ਕਰਨ ਨੂੰ ਵਧਾਉਣ ਅਤੇ ਗੈਰ ਸੱਚੇ ਸੈਲਾਨੀਆਂ ਅਤੇ ਗੈਰ ਕਾਨੂੰਨੀ ਕ੍ਰੋਸਿੰਗਾਂ ਨੂੰ ਘਟਾਉਣ ਦੇ ਲਈ ਠੋਸ ਕਦਮ ਚੁੱਕੇ ਨੇ। ਵਿਭਾਗ ਨੇ ਪਿਛਲੇ ਸਾਲ ਦੀ ਇਸੇ ਮਿਆਦ ਦੇ ਮੁਕਾਬਲੇ ਗੈਰ ਕਾਨੂੰਨੀ ਅਮਰੀਕੀ ਕ੍ਰੋਸਿੰਗ ਦੇ ਵਿੱਚ ਸਤਾਨਵੇਂ ਪ੍ਰਤੀਸ਼ਤ ਦੀ ਗਿਰਾਵਟ ਅਤੇ ਧੋਖਾਧੜੀ ਦੇ ਲਈ ਵੀਜ਼ਾ ਬਿਨੈਕਾਰਾਂ ਦੇ ਵਿੱਚ ਪੱਚੀ ਪ੍ਰਤੀਸ਼ਤ ਵਾਧੇ ਦੀ ਰਿਪੋਰਟ ਦਰਜ ਕੀਤੀ ਹੈ। ਅਧਿਕਾਰੀਆਂ ਨੇ ਕਿਹਾ ਕਿ ਵੱਡੇ ਪੱਧਰ ਉੱਤੇ ਰੱਦ ਕਰਨ ਦੀਆਂ ਸ਼ਕਤੀਆਂ ਦੀ ਕਿਸੇ ਵੀ ਵਰਤੋਂ ਲਈ ਗਵਰਨਰ ਇਨ ਕੌਂਸਲ ਦੁਆਰਾ ਪ੍ਰਵਾਨਗੀ ਦੀ ਲੋੜ ਹੋਵੇਗੀ ਅਤੇ ਇਸ ਨੂੰ ਕੈਨੇਡਾ ਗਜ਼ਟ ਵਿੱਚ ਪ੍ਰਕਾਸ਼ਿਤ ਕੀਤਾ ਜਾਵੇਗਾ, ਜਿਹਦੇ ਵਿੱਚ ਕਾਰਨਾਂ, ਪ੍ਰਭਾਵਿਤ ਸਮੂਹਾਂ ਅਤੇ ਕਿਸੇ ਵੀ ਅਪਵਾਦ ਜਾਂ ਰਿਫੰਡ ਦਾ ਵੇਰਵਾ ਦਿੱਤਾ ਜਾਵੇਗਾ।
ਕੈਨੇਡਾ ਨਿਊਜ਼ ਬੁਲਟਨ ਦੇ ਵਿੱਚ ਫਿਲਹਾਲ ਇੰਨਾ ਹੀ। ਫਿਰ ਮਿਲਾਂਗੇ ਨਵੀਆਂ ਤੇ ਤਾਜ਼ੀਆਂ ਖਬਰਾਂ ਦੇ ਨਾਲ। ਤਦ ਤੱਕ ਮੈਨੂੰ ਦਿਓ ਇਜਾਜ਼ਤ, ਧੰਨਵਾਦ।